ਆ ਗਿਆ ਜੀ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਖਿੱਚਦੇ, ਖਿੱਚਦੇ ਬਈ, ਖਿੱਚਦੇ ਬਈ ਟਰੱਕ। ਚੜ੍ਹਾਈ ਜਾਂਦਾ ਲੰਬ। ਇਹ ਆ church ਆਫ ਫਰਾਂਸਿਸ, ਜਿਹੜੀ Kochi, kerla ਦੇ Kochi ਸ਼ਹਿਰ ਦੇ ਵਿੱਚ ਇੱਕ ਆਈਲੈਂਡ ਤੇ ਬਣੀ ਹੋਈ church ਹੈ। ਸਭ ਤੋਂ ਪਹਿਲਾਂ ਭਾਰਤ ਦੇ ਵਿੱਚ ਜਦੋਂ ਚਰਚਾਂ ਦਾ ਨਿਰਮਾਣ ਹੋਇਆ ਤੇ ਸਭ ਤੋਂ ਪਹਿਲਾਂ Kochi ਦੀ ਇਹ church ਬਣੀ। ਉਸ ਤੋਂ ਬਾਅਦ ਦੇ ਵਿੱਚ ਭਾਰਤ ਦੇ ਹਰ ਇੱਕ ਜਗ੍ਹਾ ਤੇ ਚਰਚਾਂ ਬਣੀਆਂ। ਸਭ ਤੋਂ ਪਹਿਲੇ ਪੁਰਾਤਨ church ਇਹ ਆ। ਤੇ ਜੇ ਗੱਲ ਕੀਤੀ ਜਾਵੇ ਇਸ church ਬਾਰੇ, ਇਹ church ਦਾ ਵੀ ਬਹੁਤ ਡੂੰਘਾ ਇਤਿਹਾਸ ਹੈ। ਜਿਵੇਂ ਕਿ ਭਾਰਤ ਦੇ ਵਿੱਚ ਸਭ ਤੋਂ ਪਹਿਲਾਂ ਪੁਰਤਗਾਲੀ ਖੋਜੀ ਵਾਸਕੋ ਡੀ ਗਾਮਾ ਆਇਆ ਸੀ। ਵਾਸਕੋ ਡੀ ਗਾਮਾ ਨੇ ਆਣ ਕੇ ਤੇ ਗੋਆ ਤੇ ਕਬਜ਼ਾ ਕੀਤਾ ਤੇ ਹੋਰ ਆਸ-ਪਾਸ ਜਦੋਂ ਵਪਾਰਕ ਦੇ ਪੱਧਰ ਦੇ ਨਾਲ ਉਹਨੇ ਹੋਰ ਲੋਕਾਂ ਨੂੰ ਨਾਲ ਲਾਇਆ ਤੇ ਗੋਆ ਉਹਦਾ ਹੋਇਆ ਤੇ ਭਾਰਤ ਦੇ ਉੱਪਰ ਉਹਦਾ ਕਾਫੀ, ਗੋਆ ਦੇ ਉੱਤੇ ਕਬਜ਼ਾ ਕੀਤਾ ਤੇ ਫਿਰ ਗੋਆ ਦੇ ਉੱਤੇ ਆਪਣੀ ਉਹਨੇ ਹਕੂਮਤ ਕੀਤੀ। ਇਸੇ ਤਰ੍ਹਾਂ ਜਦੋਂ ਵਾਸਕੋ ਡੀ ਗਾਮਾ ਦੀ ਡੈਥ 1524 ਦੇ ਵਿੱਚ ਹੋ ਜਾਂਦੀ ਹੈ ਤੇ ਉਹਦੀ ਬਾਡੀ ਨੂੰ ਇਸ church ਦੇ ਵਿੱਚ ਹੀ ਦਫਨਾਇਆ ਜਾਂਦਾ ਹੈ। ਤੇ 1524 ਤੋਂ ਡੈਥ ਤੋਂ ਬਾਅਦ ਦੇ ਵਿੱਚ 14 ਸਾਲ ਬਾਅਦ ਉਹਦਾ ਪੁੱਤਰ ਆਉਂਦਾ ਹੈ, ਉਹ ਆਣ ਕੇ ਵਾਸਕੋ ਡੀ ਗਾਮਾ ਦੀਆਂ ਜਿਹੜੀਆਂ ਅਸਥੀਆਂ ਉਹ ਆਪਣੇ ਨਾਲ ਪੁਰਤਗਾਲ ਲੈ ਕੇ ਜਾਂਦਾ ਹੈ। ਗੱਲ ਹੁਣ ਆਪਾਂ ਕਰਦੇ ਹਾਂ ਬਣੀ ਹੋਣ ਦੀ। ਜਿਵੇਂ ਆਪਣੇ punjab ਦੇ ਉੱਤੇ ਅੰਗਰੇਜ਼ਾਂ ਦਾ ਸ਼ਾਸਕ ਰਿਹਾ ਕਾਫੀ ਟਾਈਮ, 100 ਸਾਲ punjab ਦੇ ਉੱਪਰ ਅੰਗਰੇਜ਼ਾਂ ਨੇ, 200 ਸਾਲ ਪੂਰੇ ਭਾਰਤ ਦੇ ਅੰਗਰੇਜ਼ਾਂ ਨੇ ਰਾਜ ਕੀਤਾ ਤੇ ਭਾਰਤ ਦੀਆਂ ਬਹੁਤ ਸਾਰੀਆਂ ਕੀਮਤੀ ਚੀਜ਼ਾਂ ਅੰਗਰੇਜ਼ ਆਪਣੇ ਨਾਲ ਲੈ ਕੇ ਗਏ ਸੀ। ਪਰ ਜਦੋਂ ਗੱਲ ਹੁੰਦੀ ਬਣੀ ਦੀ, ਜਦੋਂ ਕਿਸੇ ਦਾ ਸਿੱਕਾ ਚੱਲਦਾ ਹੁੰਦਾ ਤੇ ਉਦੋਂ ਕੀ ਹੁੰਦਾ ਗਾ, ਚਾਹੇ ਵਾਸਕੋ ਡੀ ਗਾਮਾ ਦੀ ਡੈਥ ਤੋਂ ਬਾਅਦ ਦੇ ਵਿੱਚ 14 ਸਾਲਾਂ ਬਾਅਦ ਆਣ ਕੇ ਉਹਦਾ ਪੁੱਤਰ ਉਹਦੀਆਂ ਅਸਥੀਆਂ ਵੀ ਇੱਥੋਂ ਲੈ ਕੇ ਗਿਆ, ਪਰ ਭਾਰਤ ਦਾ ਬਹੁਤ ਸਾਰਾ ਇਤਿਹਾਸ ਅੱਜ ਵੀ ਯੂਰਪ ਦੇ ਇੰਗਲੈਂਡ ਦੇ ਵਿੱਚ ਪਿਆ ਆ। ਚਾਹੇ ਉਹ punjab ਦਾ ਮਹਾਰਾਜਾ ਰਣਜੀਤ ਸਿੰਘ ਦਾ ਸਿੰਘਾਸਣ, ਮਹਾਰਾਜਾ ਰਣਜੀਤ ਸਿੰਘ ਦਾ ਸਿੰਘਾਸਣ ਹੋਵੇ, ਚਾਹੇ ਉਹ ਕੋਹੇ ਨੂਰ ਹੀਰਾ ਹੋਵੇ, ਪਰ ਭਾਰਤ ਦੀ ਸਰਕਾਰ ਨੇ ਅੱਜ ਤੱਕ ਇੱਥੋਂ ਤੱਕ ਫਾਹ ਨਹੀਂ ਪਿਆ, ਵਾਹ ਨਹੀਂ ਪਿਆ ਕਿ ਉਹ ਇੱਥੋਂ ਜਾ ਕੇ ਆਪਣਾ ਦੇਸ਼ ਦਾ ਧਨ ਤੇ ਦੇਸ਼ ਦਾ ਸਰਮੌਰ, ਇੰਨੀਆਂ ਯਾਦਾਂ ਉੱਥੋਂ ਲੈ ਕੇ ਆ ਜਾਣ। ਪਰ ਇੱਥੇ ਪੁਰਤਗਾਲੀਆਂ ਦੀ ਇੰਨੀ ਕੁ ਜ਼ਿਆਦਾ ਚੱਲਦੀ ਆ, ਉਹ ਆਣ ਕੇ ਵਾਸਕੋ ਡੀ ਗਾਮਾ ਦੀਆਂ ਅਸਥੀਆਂ ਵੀ ਲੈ ਕੇ ਗਏ ਨੇ। ਤੇ ਇਹ ਗੱਲਾਂ ਬਹੁਤ ਹੀ ਮਾਇਨੇ ਰੱਖਦੀਆਂ ਨੇ। ਇਹ ਗੱਲ ਹੁੰਦੀ ਹੈ ਜਦੋਂ ਕਿਸੇ ਦਾ ਸਿੱਕਾ ਚੱਲਦਾ ਹੋਵੇ ਤੇ ਉਸ ਚੀਜ਼ ਦਾ ਪ੍ਰਭਾਵ ਵੇਖਣ ਨੂੰ ਮਿਲਦਾ। ਇਹ ਗੱਲਾਂ ਬਹੁਤ ਕੁਝ ਬਿਆਨ ਕਰਦੀਆਂ ਵਾਸਕੋ ਡੀ ਗਾਮਾ ਤੇ ਭਾਰਤ ਦੀ ਸਭ ਤੋਂ ਪਹਿਲੀ ਜਿਹੜੀ church ਹੈ, church ਆਫ the Francis.
ਇਹ ਆ church ਆਫ ਫਰਾਂਸਿਸ ਦਾ ਅੰਦਰਲਾ ਹਿੱਸਾ ਤੇ ਜਿਹੜੀ ਜਗ੍ਹਾ ਤੇ ਵਾਸਕੋ ਡਾ ਗਾਮਾ ਨੂੰ ਦਫਨਾਇਆ ਗਿਆ ਸੀ, ਉਹ ਆਹ ਜਗ੍ਹਾ ਵਾਸਕੋ ਡਾ ਗਾਮਾ ਨੂੰ ਜਿੱਥੇ ਦਫਨਾਇਆ ਗਿਆ ਸੀ। ਤੇ ਇਸ ਕਬਰ ਦੇ ਵਿੱਚੋਂ ਵਾਸਕੋ ਡਾ ਗਾਮਾ ਦੀਆਂ 14 ਸਾਲ ਬਾਅਦ ਉਹਦਾ ਪੁੱਤਰ ਆਣ ਕੇ ਤੇ ਇੱਥੋਂ ਕੱਢ ਕੇ ਅਸਥੀਆਂ ਵੀ ਲੈ ਜਾਂਦਾ ਤੇ ਆਹ ਸਾਰੀ ਉਹੀ church ਹੈਗੀ ਹੈ।
ਕਰਦੇ ਆ ਇਸ ਆਈਲੈਂਡ ਦੀ। ਇਹ ਆਈਲੈਂਡ ਤਕਰੀਬਨ 7 ਕਿਲੋਮੀਟਰ ਦੇ ਵਿੱਚ ਵਿੱਚ ਫੈਲਿਆ ਹੋਇਆ ਤੇ ਇਹਦੇ ਵਿੱਚ ਤਕਰੀਬਨ 7-8 ਐਵੇਂ ਦੀਆਂ ਥਾਵਾਂ ਜਿਹੜੀਆਂ ਆਪਾਂ ਵਿਜ਼ਿਟ ਕਰ ਸਕਦੇ ਹਾਂ, ਟਾਈਮ ਗੁਜ਼ਾਰ ਸਕਦੇ ਹਾਂ ਤੇ ਜਾਣਕਾਰੀਆਂ ਲੈ ਸਕਦੇ ਹਾਂ। ਠੀਕ ਆ ਜੀ, ਜਾਣਕਾਰੀਆਂ ਦਿੱਤੀ ਜਾਣੀਆਂ ਤੁਹਾਨੂੰ ਵੀ ਜਿੰਨਾ ਕੁ ਆਪਾਂ ਨੂੰ ਪਤਾ। ਇਹ ਗਲੀ ਹੈ ਨਾ, ਇਹਨੂੰ fortkochi ਕਹਿੰਦੇ ਆ। fortkochi ਦੇ ਵਿੱਚ ਪੁਰਤਗਾਲੀ ਤੇ ਉਸ ਤੋਂ ਬਾਅਦ 'ਚ ਡੱਚ, ਪਹਿਲਾਂ ਡੱਚ, ਪੁਰਤਗਾਲੀ ਤੇ ਜਿਹੜੇ ਆ ਬ੍ਰਿਟਿਸ਼, ਇਹਨਾਂ ਸਾਰਿਆਂ ਦਾ ਮਿਕਸ ਹੈ, ਸਾਰਿਆਂ ਦਾ ਮਿਕਸ ਕੰਬੀਨੇਸ਼ਨ ਹੈਗਾ। ਇਹਨਾਂ ਦੇ ਵਿੱਚ ਸਾਰਿਆਂ ਦੀ ਪ੍ਰਾਚੀਨ ਜਿਹੜੇ ਆ ਉੱਥੋਂ ਦਾ ਇਹਨਾਂ ਦਾ ਇਤਿਹਾਸ ਤੇ ਇਹਨਾਂ ਦੇ ਕਲਾਕ੍ਰਿਤੀ, ਜਿਹੜਾ ਕਿ ਇਹਨਾਂ ਦਾ ਪਹਿਰਾਵੇ ਆ, ਉਹ ਸਾਰੇ ਇਸ fortkochi ਦੇ ਵਿੱਚ ਮਿਕਸ ਮਿਲਣਗੇ ਤੁਹਾਨੂੰ। ਡੱਚਾਂ ਦੇ ਵੀ ਮਿਲਣਗੇ, ਪੁਰਤਗਾਲੀਆਂ ਦੇ ਵੀ ਮਿਲਣਗੇ ਤੇ ਗੋਰਿਆਂ ਦੇ, ਬ੍ਰਿਟਿਸ਼ ਦੇ ਵੀ ਮਿਲਣਗੇ। ਤੇ ਇਹ ਚੀਜ਼ਾਂ, ਇਹ ਗਲੀਆਂ ਜਿਹੜੀਆਂ ਇਹਨਾਂ ਵਾਸਤੇ ਖਾਸ ਬਣੀਆਂ ਹੋਈਆਂ ਆਹ ਤੁਸੀਂ ਵੇਖ ਸਕਦੇ ਜੇ। ਤੇ ਗੋਰੇ ਵੀ ਆਪਦੀ ਸ਼ਾਪਿੰਗ ਕਰਦੇ ਪਏ ਨੇ, ਡੱਚ ਵੀ ਹੋ ਗਏ ਤੇ ਪੁਰਤਗਾਲੀ ਵੀ ਹੋ ਗਏ। ਇਹ ਥੋੜ੍ਹਾ ਜਿਹਾ ਏਰੀਆ, ਇਹਨੂੰ ਕਹਿੰਦੇ ਨੇ fortkochi। ਵੇਖਣ ਲਾਇਕ ਹੈ, ਬਹੁਤ ਸੋਹਣੀ ਗਲੀ ਬਣੀ ਹੋਈ ਆ। ਤੇ ਇਸੇ ਗਲੀ ਤੋਂ ਲੰਘ ਕੇ ਹੁਣ ਆਪਾਂ ਅੱਗੇ ਇੱਕ beac ਹੈਗੀ, ਉੱਧਰਲੀ ਸਾਈਡ 'ਤੇ ਵੀ ਜਾਵਾਂਗੇ। ਆਹ ਵੇਖੋ ਕਿੱਡੇ ਸੋਹਣੇ ਇਹਨਾਂ ਨੇ ਕੈਫੇ ਬਣਾਏ ਹੋਏ ਆ ਤੇ ਬਹਿ ਕੇ ਖਾਣ ਪੀਣ ਵਾਸਤੇ। ਤੇ ਇੱਧਰ ਫੋਟੋਗ੍ਰਾਫੀ ਕਿੱਡੀ ਸੋਹਣੀ ਹੈ, ਜਿਹੜੀ kerla ਦੀ ਬਹੁਤ ਹੀ ਸੁੰਦਰ ਜਗ੍ਹਾ, ਉਹਨਾਂ ਨੂੰ ਫੋਟੋਗ੍ਰਾਫੀ ਦੇ ਵਿੱਚ ਕੈਦ ਕੀਤਾ ਗਿਆ। ਇੱਧਰ ਵੇਖੋ ਤੁਸੀਂ ਕਿੰਨਾ ਸੋਹਣਾ ਪਹਿਰਾਵਾ, ਡੱਚ, ਪੁਰਤਗਾਲੀ, ਨੋ ਪਾਰਕਿੰਗ। ਹਾਂ, ਪਾਰਕਿੰਗ ਨਹੀਂ ਕਰਨਾ ਆਪਾਂ। ਇਹ ਸਾਰਾ ਇਸੇ ਗਲੀ ਦੇ ਵਿੱਚ, ਇਹਨੂੰ ਕਹਿੰਦੇ fortkochi। fortkochi ਦੇ ਨਜ਼ਾਰੇ ਉਹ ਕਹਿੰਦੇ ਕਾੜਾ। ਤੇ ਇੱਧਰਲੇ ਬੰਨੇ ਸ਼ਾਪਿੰਗ ਇਹਨਾਂ ਦਾ ਮਾਲ ਬਣਾਇਆ ਆ। fortkochi ਵੇਖਣ ਤੋਂ ਬਾਅਦ ਦੇ ਵਿੱਚ ਇੱਕ ਦੋ ਹੋਰ ਥਾਵਾਂ ਹੈ ਵਿਜ਼ਿਟ ਕਰਦੇ ਆ ਤੇ ਆਪਾਂ ਮਰੀਨ ਡਰਾਈਵ ਤੇ ਵੀ ਜਾਣਾ ਤੇ ਇਸ ਆਈਲੈਂਡ ਨੂੰ ਆਪਾਂ ਬਾਏ ਬਾਏ ਕਰਾਂਗੇ ਥੋੜੇ ਟਾਈਮ ਤੱਕ। ਹੁਣ ਜਿਹੜਾ ਕੁਝ ਇੱਥੇ ਵੇਖਣ ਵਾਲਾ ਉਹ ਵੇਖਦੇ ਆ, ਘੁੰਮਦੇ ਪਏ ਆ ਤੇ ਬਹੁਤ ਵਧੀਆ ਹੈ, ਦਿਲ ਲਾਉਣ ਵਾਲਾ ਹੈਗਾ ਜਗ੍ਹਾ। ਤੇ ਤੁਸੀਂ ਇਹਨੂੰ ਆਪਾਂ ਕਹਿ ਸਕਦੇ ਹਾਂ ਵਾਕਿਆ ਹੀ ਵਧੀਆ ਚੀਜ਼ ਹੈਗੀ ਆ ਆਈਲੈਂਡ ਦੇ ਉੱਤੇ। ਇਹ ਆ beac ਵਿਊ ਪੁਆਇੰਟ। ਇੱਥੇ ਬਹੁਤ ਹੀ ਪੁਰਾਣਾ ਜਿਵੇਂ ਮੰਨ ਲਓ ਵਪਾਰ ਹੋਇਆ ਸੀ ਨਾ kochi ਦਾ, ਪੁਰਤਗਾਲੀਆਂ ਦੇ ਦੁਆਰਾ ਕੀਤਾ ਗਿਆ। ਤੇ ਉਹਦੇ ਤੁਹਾਨੂੰ ਆਹ ਮੁਆਇਨੇ ਵੇਖ ਜਾਣਗੇ। ਆਹ ਪਿਛਲੇ ਬੰਨੇ ਜਿਹੜੇ ਆ ਲੱਗੇ ਵੱਡੇ ਵੱਡੇ ਬੈਲਰ ਜੇ ਨੇ, ਇਹ ਬਹੁਤ ਹੀ ਪੁਰਾਣੇ ਆ, 300-400 ਸਾਲ ਪੁਰਾਣੇ। ਤੇ ਵੇਖੋ ਕਿਵੇਂ ਦੇ ਹਾਲਾਤ ਨੇ ਤੇ ਕਿਵੇਂ ਲਿਆ ਕੇ ਇਹਨਾਂ ਪ੍ਰਦਰਸ਼ਨੀ ਦੇ ਤੌਰ ਤੇ ਇੱਥੇ ਰੱਖੇ ਹੋਏ ਨੇ। ਵੇਖੇ ਗੱਲਬਾਤ ਬਣਦੀ ਆ, ਸਾਰਾ ਵਿਊ ਪੁਆਇੰਟ। ਤੇ ਇੱਧਰਲੇ ਬੰਨੇ ਸ਼ਿਪਾਂ ਜਿਹੜੀਆਂ ਸਮੁੰਦਰ ਦੇ ਵਿੱਚ ਆਉਂਦੀਆਂ, ਉਹ ਸਾਰੀਆਂ ਇੱਥੋਂ ਹੋ ਕੇ ਤੇ ਜਿਹੜੇ ਆ ਬੰਦਰਗਾਹਾਂ ਤੇ ਪਹੁੰਚਦੀਆਂ ਨੇ। ਆਹ ਵੇਖੋ ਕਿੱਡਾ ਸ਼ਾਨਦਾਰ ਲੱਗਦਾ ਪਿਆ ਨਾ, ਬਹੁਤ ਹੀ ਵਧੀਆ ਵਿਊ ਪੁਆਇੰਟ। ਇੱਧਰ ਮੱਛੀਆਂ ਫੜਦੇ ਆ, ਇੱਧਰ ਸਮੁੰਦਰ ਦੇ ਵਿੱਚ ਕਿੱਡੇ ਕਿੱਡੇ ਸ਼ਿਪ ਲੱਗੇ ਫਿਰਦੇ ਆ। ਇਹ ਸਾਰਾ ਆਪਾਂ ਵਿਜ਼ਿਟ ਕਰਦੇ ਆ, ਘੁੰਮਦੇ ਆ, ਵੇਖਦੇ ਆ, ਬਹੁਤ ਸੋਹਣਾ ਹੈ। ਉਹ ਕਿੱਡਾ ਵੱਡਾ ਸਿਗਨਲ ਜਿਹਾ ਹੈਗਾ, ਸ਼ਾਇਦ ਕੋਈ ਸਮੁੰਦਰੀ ਯੰਤਰ ਹੀ ਹੈ। ਤੇ ਉੱਪਰ ਲਿਖਿਆ ਤਾਂ ਹੋਇਆ, ਕਲੀਅਰ ਨਹੀਂ ਪੜਿਆ ਜਾ ਰਿਹਾ ਹੈਗਾ, ਬਹੁਤ ਧੂਲ ਮਿੱਟੀ ਪਈ ਆ। ਤੇ ਆਹ ਵੇਖੋ ਵੀ ਇਹਦੇ ਤੇ ਕਿੱਡੀ ਸੋਹਣੀ ਸਜਾਵਟ ਜੀ ਬਣੀ ਹੋਈ ਆ ਤੇ ਕੋਈ ਮਾਰਕ ਕੀਤਾ ਹੋਇਆ ਇਹਦਾ। ਮੱਛੀਆਂ ਲਿਆਉਂਦੇ ਇੱਦਾਂ ਸਮੁੰਦਰ ਦੇ ਵਿੱਚੋਂ ਫੜ ਕੇ ਤੇ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੂੰ ਬਰਫ਼ ਦੇ ਵਿੱਚ ਰੱਖਦੇ ਨੇ। ਆਹ ਵੇਖੋ, ਆਹ ਬਰਫ਼ ਰੱਖੀ ਹੋਈ ਹੈ। ਤੇ ਜਿਹੜੇ ਸਮੁੰਦਰ ਦੇ ਵਿੱਚ ਜਾਂਦੇ ਆ, 15-15 ਦਿਨ ਲਾ ਕੇ ਆਉਂਦੇ ਆ, ਉਹ ਵੀ ਬਰਫ਼ ਕਾਫੀ ਜ਼ਿਆਦਾ ਲੈ ਕੇ ਜਾਂਦੇ ਨੇ, ਕਿਊਬਾਂ ਦੇ ਵਿੱਚ ਰੱਖਦੇ ਨੇ। ਇਸੇ ਤਰ੍ਹਾਂ ਬਹੁਤ ਸਾਰੀਆਂ ਮੱਛੀਆਂ ਨੇ ਇੱਥੇ ਆਸ-ਪਾਸ ਹਰ ਜਗ੍ਹਾ ਤੇ kerla ਦੇ ਵਿੱਚ ਤੁਹਾਨੂੰ ਮੱਛੀਆਂ ਇੱਦਾਂ ਹੀ ਮਿਲਣਗੀਆਂ। ਆਹ ਇਹਨਾਂ ਦਾ ਹਿਸਾਬ ਕਿਤਾਬ। ਤੇ ਜਿਹੜੇ ਸਵੇਰੇ ਸ਼ਾਮ ਨੂੰ ਬਣਾਉਂਦੇ ਆ ਲੋਕ, ਬਹੁਤ ਜ਼ਿਆਦਾ ਮੱਛੀ ਖਾਂਦੇ ਇੱਧਰ। ਓਕੇ, ਇਸ ਟਾਪੂ ਤੇ ਇਧਰਲੇ ਬੰਨੇ ਬਣੇ ਹੋਏ ਚਾਈਨੀਜ਼ ਫਿਸ਼ਿੰਗ ਨੈਟ। ਇਹ ਚਾਈਨੀਜ਼ ਫਿਸ਼ਿੰਗ ਨੈਟ ਦੇ ਨਾਮ ਤੋਂ ਹੀ ਪਤਾ ਲੱਗ ਜਾਂਦਾ ਕਿ ਇਹ ਚਾਈਨਾ ਦੀ ਕਾਢ ਕੱਢੀ ਗਈ ਹੈ। 14ਵੀਂ ਸਦੀ ਦੇ ਵਿੱਚ ਚਾਈਨਾ ਦੇ ਇੱਕ ਵਿਅਕਤੀ ਜਿਹਦਾ ਨਾਮ ਸੀ ਜਹਾਂਦ ਹੈਂਗ, ਉਹਨੇ ਇਸ ਭਾਰਤ ਦੇ ਵਿੱਚ ਆ ਕੇ ਤੇ ਇਹ ਫਿਸ਼ ਨੈਟ ਜਿਹੜਾ ਨੈਟ ਬਣਿਆ ਹੋਇਆ, ਇਹਦਾ ਇਸਤੇਮਾਲ ਕੀਤਾ ਸੀ। ਇਹ ਨੈਟ ਬਣਾਉਣ ਦਾ ਬਹੁਤ ਜ਼ਿਆਦਾ ਫਾਇਦਾ ਸੀ ਕਿ ਜਿਵੇਂ ਮੰਨ ਲਓ ਤੇਜ਼ ਹਵਾਵਾਂ ਵੀ ਆਉਂਦੀਆਂ ਨਾ, ਲਹਿਰਾਂ ਦੇ ਵਿੱਚ, ਤੇਜ਼ ਹਵਾਵਾਂ ਦੇ ਵਿੱਚ ਇਹਦੇ ਤੇ ਕੋਈ ਅਸਰ ਨਹੀਂ ਹੁੰਦਾ ਤੇ ਇਹਨੂੰ ਥੱਲੇ ਸੱਟ ਕੇ ਤੇ ਉੱਪਰਲੇ ਬੰਨੇ ਜੋ ਤਾਂਹ ਚੱਕਦੇ ਤੇ ਮੱਛੀਆਂ ਦੇ ਵਿੱਚ ਆਸਾਨੀ ਨਾਲ ਫਸ ਜਾਂਦੀਆਂ। ਇਹ ਚੀਨੀ ਵਿਅਕਤੀ ਦੀ ਖੋਜ ਦੇ ਨਾਲ ਹੀ 14ਵੀਂ ਸਦੀ ਤੋਂ ਬਾਅਦ ਦੇ ਵਿੱਚ ਇਹ ਫਿਸ਼ਿੰਗ ਨੈਟ ਜਿਹੜੀਆਂ ਆਮ ਤੁਸੀਂ ਇਸ Kochi ਦੇ ਵਿੱਚ ਜਾਂ kerla ਦੇ ਕਿਸੇ ਵੀ ਸਾਈਡ ਤੇ ਵੇਖ ਸਕਦੇ ਜੇ। ਬਹੁਤ ਹੀ ਘੈਂਟ ਤੇ ਬਹੁਤ ਹੀ ਲਾਜਵਾਬ। ਆਈਲੈਂਡ ਤੇ ਇਧਰਲਾ ਸਾਈਡ ਹੈ beac ਦਾ, ਤੇ ਇਧਰੋਂ ਪਾਣੀ ਸਮੁੰਦਰ ਦਾ ਵੇਖੋ ਕਿਵੇਂ ਛੱਲਾਂ ਪਿਆ ਮਾਰਦਾ। ਤੇ ਉਹ ਇੰਡੀਅਨ ਆਇਲ ਦੇ ਜਿਹੜੇ ਵੱਡੇ ਵੱਡੇ ਬਾਇਲਰ ਬਣੇ ਹੋਏ ਆ, ਇਹ ਸਾਰਾ ਤੇਲ ਦਾ ਕਾਰੋਬਾਰ ਹੈ। ਉਹ ਜਹਾਜ਼ਾਂ ਦੇ ਰਾਹੀਂ ਲਿਆਉਂਦੇ ਆ ਤੇ ਇੱਥੇ ਜਿਹੜਾ ਇਹਦੀ ਸੈਟਿੰਗ ਕਰਕੇ ਅਗਾਂਹ ਭੇਜਦੇ ਨੇ। ਆਹ ਸਾਰੇ ਆਈਲੈਂਡ ਦੇ ਆਸ-ਪਾਸ ਤੁਸੀਂ ਵੇਖੋ ਪਾਣੀ ਹੀ ਪਾਣੀ ਹੈ ਤੇ ਪਾਣੀ ਦੇ ਵਿੱਚ ਹੀ ਬਣਿਆ ਹੁੰਦਾ ਆਈਲੈਂਡ। ਆਈਲੈਂਡ ਦੇ ਨਜ਼ਾਰੇ ਬਹੁਤ ਖੂਬਸੂਰਤ, ਕਾਫੀ ਟਾਈਮ ਤੋਂ ਆਪਾਂ ਇੱਥੇ ਘੁੰਮਦੇ ਪਏ ਹਾਂ ਤੇ ਦਿਲ ਨਹੀਂ ਕਰਦਾ ਜਾਣ ਨੂੰ। ਹੋਰ ਵੀ ਬਹੁਤ ਸਾਰੀਆਂ ਖੂਬਸੂਰਤ ਨੇ। ਸ਼ਾਨਦਾਰ ਕਿੰਨਾ ਸੋਹਣਾ ਘਰ ਬਣਾਇਆ ਇਸ ਆਈਲੈਂਡ ਤੇ। ਪੂਰੀ ਗੱਲਬਾਤ ਵੇਖਣ ਵਾਲਾ, ਵਿਊ ਪੂਰਾ ਬਣਦਾ। ਤੇ ਆਈਲੈਂਡ ਦਾ ਵੀ ਆ ਵਿਊ ਪੁਆਇੰਟ ਵੇਖਣ ਵਾਲਾ, ਸਨਸੈਟ ਹੁੰਦਾ ਉਹ ਵੀ ਚੀਜ਼ ਵੇਖਣ ਵਾਲੀ ਹੈ। ਬਹੁਤ ਘੈਂਟ, ਸ਼ਾਨਦਾਰ। ਆਹ ਸਾਰਾ ਵਿਊ ਪੁਆਇੰਟ ਹੀ ਆ ਸਮੁੰਦਰ ਦੇ ਤੇ ਅਗਾਂਹ ਪੱਥਰਾਂ ਦੀਆਂ ਕਰਕੇ ਕੰਧਾਂ ਜੀਆਂ ਤੇ ਉਹਨਾਂ ਦੇ ਪੁਆਇੰਟ ਬਣਾਏ ਹੋਏ ਨੇ। ਛੱਲਾਂ ਪਿਆ ਮਾਰਦਾ ਸਮੁੰਦਰ, ਠਾਠਾਂ ਪਿਆ ਮਾਰਦਾ ਸਮੁੰਦਰ। ਸਮੁੰਦਰ ਦੇ ਕਿਨਾਰੇ ਬਹੁਤ ਕੁਝ ਬਿਆਨ ਕਰਦੇ ਆ। ਬਹੁਤ ਰੰਗ ਬੱਝਦੇ ਆ ਇਹੋ ਜਿਹੀ ਜਗ੍ਹਾ ਤੇ ਆ ਕੇ। ਪਿੱਛੇ ਆ ਦੂਰ ਦੂਰ ਤੱਕ ਪਾਣੀ ਪਾਣੀ ਨਜ਼ਰ ਆਉਂਦਾ। ਇਧਰ ਇੰਡੀਅਨ ਆਇਲ ਦੇ ਬੜੇ ਬਾਇਲਰ ਬਣੇ ਹੋਏ ਆ ਤੇ ਦੂਰ ਤੁਸੀਂ ਨਿਗਾਹ ਮਾਰੋਗੇ ਨਾ, ਤੁਹਾਨੂੰ ਨਜ਼ਰ ਆਉਣਗੀਆਂ ਸ਼ਿਪਾਂ। ਸਮੁੰਦਰ ਦੇ ਵਿੱਚ ਜਿਹੜੇ ਆ ਜਾਂਦੇ ਨੇ ਜਹਾਜ਼, ਉਧਰੋਂ ਸ਼ਿਪਾਂ ਆਉਂਦੀਆਂ ਨੇ, ਜਿਹੜੇ ਕੰਟੇਨਰ ਲੈ ਕੇ ਆਉਂਦੇ ਤੇ ਲੈ ਕੇ ਜਾਂਦੇ ਨੇ। ਇੱਧਰ ਸਿੱਧਾ ਇਹ ਚਲੇ ਜਾਂਦੇ ਨੇ ਓਮਾਨ ਵਾਲੀ ਸਾਈਡ, ਦੁਬਈ ਵਾਲੀ ਸਾਈਡ, ਅਰਬੀਅਨ ਸਾਗਰ ਹੋਣ ਕਰਕੇ। ਬਹੁਤ ਸ਼ਾਨਦਾਰ ਵਿਊ, ਝਾਕਾ ਪਾਕਾ ਪੂਰਾ ਘੈਂਟ ਪਿਆ ਲੱਗਦਾ। ਵਿਊ ਪੂਰਾ ਵੇਖਣ ਵਾਲਾ, ਕਿੱਡਾ ਸੋਹਣਾ ਅਸਮਾਨ ਦੇ ਵਿੱਚ ਫੁੱਟੀਆਂ ਵਾਲਾ ਨੀਲਾ ਨੀਲਾ ਅਸਮਾਨ ਤੇ ਚਿੱਟੇ ਚਿੱਟੇ ਬੱਦਲ।
ਇਹ ਵੇਖਿਆ ਹੀ ਗੱਲਬਾਤ ਬਣਦੀ ਆ, ਪੂਰਾ ਕੈਪਚਰ ਹੋ ਰਿਹਾ, ਪੂਰਾ ਸ਼ੀਨਰੀ ਤਰ੍ਹਾਂ ਮਾਹੌਲ ਬਣਿਆ ਪਿਆ, ਪੂਰੀ ਘੈਂਟ ਗੱਲਬਾਤ, ਬਹੁਤ ਨਾਈਸ ਬਿਊਟੀਫੁਲ ਨੇਚਰ। ਇੱਥੇ ਹਰ ਦੇਸ਼ ਤੋਂ ਆਉਣ ਵਾਲੇ ਤੁਹਾਨੂੰ ਸੈਲਾਨੀ ਵੇਖਣ ਨੂੰ ਮਿਲ ਸਕਦੇ ਆ। ਪੁਰਤਗਾਲੀ ਵੀ ਆਉਂਦੇ ਨੇ ਇੱਥੇ, ਇੰਗਲੈਂਡ ਤੋਂ ਵੀ ਆਉਂਦੇ ਨੇ, ਰਸ਼ੀਆ ਤੋਂ ਵੀ ਆਉਂਦੇ ਨੇ, ਵੱਖਰੇ ਵੱਖਰੇ ਦੇਸ਼ਾਂ ਤੋਂ ਆਉਂਦੇ ਨੇ। ਤੇ ਇਹ ਤਿੰਨਾਂ ਧਰਮਾਂ ਦੀਆਂ ਇੱਥੇ ਸੱਭਿਅਤਾ ਜੁੜੀਆਂ ਹੋਈਆਂ ਨੇ। ਜਿਵੇਂ ਆਪਾਂ ਕਹਿ ਸਕਦੇ ਹਾਂ ਡੱਚਾਂ ਦੀਆਂ ਵੀ ਹੈਗੀਆਂ ਨੇ, ਪੁਰਤਗਾਲੀਆਂ ਦੀਆਂ ਵੀ ਹੈਗੀਆਂ ਨੇ ਤੇ ਗੋਰਿਆਂ ਦੀਆਂ ਜਿਹੜੇ ਅੰਗਰੇਜ਼ਾਂ ਦੀਆਂ ਉਹਨਾਂ ਦੀਆਂ ਵੀ ਹੈਗੀਆਂ ਨੇ, ਸੱਭਿਅਤਾ ਜੁੜੀਆਂ ਹੋਈਆਂ ਨੇ। ਤੇ ਸਾਰਿਆਂ ਨੇ ਇੱਥੇ ਰਾਜ ਕੀਤਾ ਰੱਜ ਕੇ ਭਾਰਤ ਦੇ ਉੱਤੇ। ਸੰਤ ਫਰਾਂਸਿਸ church ਤੇ ਦੂਜੀ ਆ ਸਭ ਤੋਂ ਪੁਰਾਣੀ church. ਦੁਬਾਰਾ ਆਪਾਂ ਟਿਕਟ ਲੈ ਲਈ ਆ ਤੇ ਮਰੀਨ ਡਰਾਈਵ ਵਾਲੇ ਸਾਈਡ ਨੂੰ ਜਾਣਾ ਤੇ ਆਪਣਾ ਸ਼ਿਪ ਆ ਗਿਆ। ਤਕਰੀਬਨ 15 ਕੁ ਮਿੰਟ ਵੇਟ ਕਰਨੀ ਪਈ, 10 ਤੋਂ 15 ਮਿੰਟ। ਨਾਲ ਦੀ ਨਾਲ ਸ਼ਿਪ ਆ ਗਿਆ। ਉਦੋਂ ਹੀ ਟਿਕਟਾਂ ਦਿੰਦੇ ਨੇ ਜਦੋਂ ਸ਼ਿਪ ਉਹਨਾਂ ਦਾ ਨਜ਼ਦੀਕ ਆ ਜਾਂਦਾ। ਹੁਣ ਆਪਾਂ ਅੱਗੇ ਚੱਲਾਂਗੇ ਮਰੀਨ ਡਰਾਈਵ ਵਾਲੀ ਸਾਈਡ ਤੇ। ਬਾਈ ਖੁਸ਼ ਹੋਈ ਜਾਂਦੇ ਕਰੂਜ਼ ਦੇ ਨਜ਼ਾਰੇ। ਤੇ ਆਪਾਂ ਨੂੰ ਕਰੂਜ਼ ਇੱਧਰਲੇ ਬੰਨੇ ਆਈਲੈਂਡ ਬਣੇ ਉਧਰ ਲੈ ਆਇਆ, ਇੱਧਰ ਹੋਰ ਆਈਲੈਂਡ ਬਣਿਆ ਹੋਇਆ ਤੇ ਹੌਲੀ ਹੌਲੀ ਆਪਣਾ ਕਰੂਜ਼ ਵੱਧਦਾ ਪਿਆ ਮਰੀਨ ਡਰਾਈਵ ਵਾਲੀ ਸਾਈਡ ਨੂੰ। ਤੇ ਵਿਊ ਇੱਧਰਲੇ ਬੰਨੇ ਤੁਸੀਂ ਵੇਖੋ, ਨਾਲ ਨਾਲ ਆਈਲੈਂਡ ਬਣਿਆ ਤੇ ਇੱਧਰ ਕਿੰਨੇ ਸੋਹਣੇ ਇਹਨਾਂ ਨੇ ਵੱਡੇ ਵੱਡੇ ਹੋਟਲ ਬਣਾਏ ਹੋਏ ਆ ਤੇ ਕਿੰਨਾ ਜ਼ਿਆਦਾ ਕਾਰੋਬਾਰ ਹੈਗਾ Kochi ਦੇ ਵਿੱਚ। ਇਹਨਾਂ ਜਹਾਜ਼ਾਂ ਦੇ ਥਰੂ, ਇਹਨਾਂ ਬੰਦਰਗਾਹਾਂ ਦੇ ਥਰੂ ਕਿੰਨਾ ਸੋਹਣਾ ਵੇਖਣ ਵਾਲਾ ਵਿਊ ਬਣਦਾ। ਆਈਲੈਂਡ ਆ ਗਿਆ ਵਿਲਗਨ ਪ੍ਰੋਟੋ, ਪੁਰਤਗਾਲੀਆਂ ਦਾ ਬਣਾਇਆ ਆ। ਪੁਰਤਗਾਲੀ ਵਾਕਿਆ ਯਾਰ ਬੜੀ ਤਗੜੀ ਖੋਜ ਕਰਕੇ ਗਏ ਆ ਭਾਰਤ ਦੇ ਵਿੱਚ, ਤਗੜੀ ਖੋਜ ਕੀਤੀ ਇਹਨਾਂ ਨੇ। ਇਹ ਪੁਰਤਗਾਲੀਆਂ ਨੇ ਬਣਾਇਆ ਸੀਗਾ ਆਈਲੈਂਡ ਵਿਲਗਨ ਪ੍ਰੋਟੋ। ਉਹਨੂੰ ਆਵਾਜ਼ਾਂ ਮਾਰਦੇ ਵੇ, ਕਹਿੰਦਾ ਗਾਂਹ ਲਿਆ ਲੈ ਆ ਬਈ ਖਿੱਚ ਕੇ, ਚੱਕ ਦੇ ਤੂੰ ਵੀ ਸਪੀਡ। ਆ ਗਿਆ ਇੱਕ ਹੋਰ ਆ, ਜਾ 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 ਆ ਜਾ ਜਾ, ਖਿੱਚਦੇ ਖਿੱਚਦੇ ਬਈ ਖਿੱਚਦੇ ਮੀਟਰ ਕਢਾਈ ਜਾਂਦਾ ਲੰਬ। ਕੇਸੀ ਮਾਰੀ ਟਾਈਮ, ਕੇਸੀ ਮਾਰੀ ਟਾਈਮ ਦਾ ਜਹਾਜ਼ ਹੈ। ਜਹਾਜ਼ ਵਾਕਿਆ ਹੀ ਬੜੇ ਵੱਡੇ ਹੁੰਦੇ ਨੇ, ਬਾਹਲੇ ਤਗੜੇ ਹੁੰਦੇ ਨੇ ਸਮੁੰਦਰੀ ਜਹਾਜ਼। ਟੌਰ ਨਾਲ ਖੜਾ ਧੂੰਆਂ ਹੀ ਮਾਰੀ ਜਾਂਦਾ। ਆ ਗਿਆ ਜੰਗ ਪੰਖੀ, ਜੰਗ ਪੰਖੀ ਸਮੁੰਦਰੀ ਜਹਾਜ਼। वो क्या लाइन क्या बना होता है उसमें?
Oil, oil.
ऑयल के लिए उसमें मतलब गाड़ी जाता है?
नहीं, नहीं, शिपिंग, पाइपिंग।
पाइपिंग, वो पाइपिंग के लिए वो बनी हुई है।
അമ്പലം മുകൾ, അമ്പലം refinery, oil refinery.
Okay, okay, मतलब ऑयल है इसमें, ऑयल समुद्र में से निकाल के।
റിഫൈനറി. അമ്പലം മുകൾ ഷിപ്പിംഗ് ചെയ്ത് പൈപ്പുകൾ.
ਓਕੇ, ਓਕੇ। ਆਹ ਜਿਹੜਾ ਤੇਲ ਵਾਲਾ ਹੀ ਆ ਸਾਰਾ ਜਹਾਜ਼। ਤੇ ਜਹਾਜ਼ ਤੁਸੀਂ ਵੇਖੋ, ਇਹਦੇ ਦਰਸ਼ਨ ਕਰੋ, ਕਿੱਡਾ ਵੱਡਾ ਹੈ। ਕਿਆ ਬਾਤ ਹੈ ਵੀ ਜਹਾਜ਼ਾਂ ਦਾ ਸੇਫਟੀ ਫਸਟ। ਪਹਿਲੇ ਕਹਿੰਦਾ ਸੇਫਟੀ ਤੇ ਸਮੋਕਿੰਗ ਇਹਨਾਂ ਤੇ ਮਨ੍ਹਾ ਕੀਤੀ ਹੋਈ ਹੈ। ਜੰਗ ਪੰਖੀ, ਇਹ ਜੰਗ ਪੰਖੀ ਜਹਾਜ਼ ਹੈ। ਬਹੁਤ ਵੱਡਾ ਸਮੁੰਦਰੀ ਜਹਾਜ਼, ਕਿਆ ਬਾਤ ਹੈ। ਸਮੁੰਦਰੀ ਜਹਾਜ਼ ਦੇ ਵਿੱਚ ਸਫ਼ਰ ਕਰਨ ਦਾ ਮਜ਼ਾ ਵੱਖਰਾ ਹੈ। ਪੂਰੀ ਘੈਂਟ ਗੱਲਬਾਤ ਹੈ, ਵਿਊ ਬਹੁਤ ਵਧੀਆ ਨੇ। ਜਹਾਜ਼ ਆਪਦੀ ਗਤੀ ਦੇ ਨਾਲ ਚੱਲਦਾ ਹੋਇਆ, ਆਪਾਂ ਸਫ਼ਰ ਕਰਦੇ ਪਏ ਹਾਂ ਸਮੁੰਦਰੀ ਜਹਾਜ਼ ਦਾ। ਇਹ ਆਪਣੇ ਨਾਲ ਪਬਲਿਕ ਚੱਲਦੀ ਪਈ ਹੈ, ਆਪਾਂ ਵੀ ਇੱਦਾਂ ਘੁੰਮੀ ਜਾਂਦੇ ਹਾਂ।
അല്ല, അവിടെയുള്ള
എനിക്ക് ഇവിടുന്നുള്ള പ്രശ്നമില്ല. 4:30 ഇതൊക്കെ ഉണ്ട്. പക്ഷേ നമ്മുടെ fortkochi ആണ് നമുക്ക് അറിയേണ്ടത്. fortkochi ഏതൊക്കെ fortkochi ഉണ്ട്?
ਉਹ ਦੂਰ ਤਕਰੀਬਨ ਆਪਾਂ ਨੂੰ ਵੈਸੇ 10 ਕਿਲੋਮੀਟਰ ਵਲ ਕੇ ਆਉਣਾ ਪੈਣਾ ਸੀ ਤੇ ਇੱਧਰਲੇ ਬੰਨੇ ਆਪਾਂ ਨੂੰ ਬਹੁਤ ਹੀ ਜਲਦੀ ਤਕਰੀਬਨ 10-15 ਮਿੰਟਾਂ ਦੇ ਵਿੱਚ ਇਹ ਜਹਾਜ਼ ਇੱਧਰ ਲੈ ਆਇਆ। ਸ਼ਾਰਟ ਪਿਆ ਤੇ ਬਹੁਤ ਹੀ ਵਧੀਆ ਐਕਸਪੀਰੀਅੰਸ ਰਿਹਾ। ਅੱਗੇ ਸਾਈਕਲ ਤੇ ਗਏ ਹਾਂ ਤੇ ਹੁਣ ਸ਼ਿਪ ਤੇ ਆ ਗਏ ਹਾਂ।
ਲੋਕੀ ਪੜ੍ਹ ਹੀ ਨਾ ਲੈਣ ਅੱਖੀਆਂ, ਅਸੀਂ ਨਜ਼ਰਾਂ ਚੋਂ ਰੋਂਦੇ ਰਹਿ ਗਏ। ਵੇ ਤੂੰ ਰਾਹਾਂ ਦੀ ਧੂੜ ਹੋ ਗਿਆ, ਅਸੀਂ ਧੂੜਾਂ ਉਡਾਉਂਦੇ ਰਹਿ ਗਏ। ਵੇ ਤੂੰ ਗੁਜ਼ਰੀ ਕਹਾਣੀ ਜਿਹਾ, ਅਸੀਂ ਬਹਿ ਕੇ ਸੁਣਾਉਂਦੇ ਰਹਿ ਗਏ। ਸੁਪਨੇ 'ਚ ਉੱਡਾਂ ਮੈਂ ਬਣ ਕੇ ਪਤੰਗੇ ਵੇ। ਲੋਕੀ ਪੜ੍ਹ ਹੀ ਨਾ ਲੈਣ ਅੱਖੀਆਂ, ਅਸੀਂ ਨਜ਼ਰਾਂ ਚੋਂ ਰੋਂਦੇ ਰਹਿ ਗਏ। ਵੇ ਤੂੰ ਰਾਹਾਂ ਦੀ ਧੂੜ ਹੋ ਗਿਆ, ਅਸੀਂ ਧੂੜਾਂ ਉਡਾਉਂਦੇ ਰਹਿ ਗਏ। ਵੇ ਤੂੰ ਗੁਜ਼ਰੀ ਕਹਾਣੀ ਜਿਹਾ, ਅਸੀਂ ਬਹਿ ਕੇ ਸੁਣਾਉਂਦੇ ਰਹਿ ਗਏ। ਸੁਪਨੇ 'ਚ ਉੱਡਾਂ ਮੈਂ ਬਣ ਕੇ ਪਤੰਗੇ ਵੇ।
ਸਮੁੰਦਰ ਦੇ ਕਿਨਾਰੇ ਕਿਨਾਰੇ ਰੋਡ ਬਣਿਆ ਆ ਤੇ ਪੈਦਲ ਚੱਲਣ ਵਾਸਤੇ ਬਹੁਤ ਵਧੀਆ, ਕੋਈ ਸਾਈਕਲ ਵੀ ਲਿਜਾ ਸਕਦੇ ਆ ਤੇ ਕੋਈ ਪੈਦਲ ਵੀ ਚੱਲ ਸਕਦੇ ਆ। ਵੇਖਣ ਵਾਲਾ ਮਾਹੌਲ ਹੈ ਬਹੁਤ ਵਧੀਆ, ਸ਼ਾਮ ਦਾ ਵਿਊ ਬਹੁਤ ਜ਼ਬਰਦਸਤ ਹੋ ਜਾਂਦਾ ਤੇ ਇੱਥੋਂ ਦੇ ਲੋਕਾਂ ਦਾ ਜਿਹੜਾ ਬੋਲ ਬਾਲ ਹੈ ਉਹ ਵੀ ਬੜਾ ਘੈਂਟ ਹੈ। ਭਾਸ਼ਾ ਤਾਂ ਭਾਵੇਂ ਘੱਟ ਸਮਝ ਆਉਂਦੀ ਇੱਕ ਦੂਜੇ ਨੂੰ, ਪਰ ਹਿੰਦੀ ਤੇ ਇੰਗਲਿਸ਼ ਮਿਲਾ ਕੇ ਦਬੜੂ ਘੁਸਰੂ ਮਾਰ ਕੇ ਇਹਨਾਂ ਨਾਲ ਗੱਲਬਾਤ ਹੋ ਜਾਂਦੀ ਹੈ। ਬਹੁਤ ਵਧੀਆ ਬੰਦੇ ਨੇ, ਪੂਰਾ ਇਤਮਾਨ ਕਰਨ ਵਾਲੇ ਆ ਤੇ ਬਾਕੀ ਚੱਲੀ ਜਾਂਦਾ। ਅੱਜ ਸ਼ਾਮ ਇੱਥੇ beac ਤੇ ਹੀ ਆਪਾਂ ਨਜ਼ਾਰੇ ਲੈਣੇ ਹੈਗੇ ਆ। ਉਸ ਤੋਂ ਬਾਅਦ ਸ਼ਾਮ। ਹੈਲੋ, बढ़िया बढ़िया बढ़िया, आप बताइए। जी जी जी, kerla से हो? kerla से, ठीक है ठीक।
punjab से kerla से आया?
हाँ, साइकिल से, साइकिल से।
साइकिल से।
ਬਾਈ ਥੋੜਾ ਜਿਹਾ ਨਾ ਹੈਰਾਨ ਜਿਹੇ ਰਹਿ ਜਾਂਦੇ ਜਿਹੜਾ ਕੋਈ ਵੇਖਦਾ ਨਾ ਵੀ kerla ਸਾਈਕਲ ਤੇ ਆ ਗਏ। ਤੇ ਬਾਕੀ ਬਹੁਤ ਕਈ ਕਹਿੰਦੇ ਸਲੂਟ ਕਰਦੇ ਆ, ਬਾਕੀ ਹੁੰਦਾ ਹੀ ਹੈ ਯਾਰ, ਜਦੋਂ ਕੋਈ ਬੰਦਾ ਇੰਨੀ ਦੂਰੋਂ ਚੱਲ ਕੇ ਆਵੇ ਤੇ ਮਨ ਦੇ ਵਿੱਚ ਆਉਂਦੀ, ਆਪਣੇ ਕੋਲ ਕੋਈ ਚੱਲ ਕੇ ਆਵੇ ਤੇ ਆਪਾਂ ਵੀ ਕਰਾਂਗੇ। ਉਹ ਸਾਹਮਣੇ ਸੂਰਜ ਢਲਦਾ ਪਿਆ ਤੇ ਮਰੀਨ ਡਰਾਈਵ ਦੇ ਨਜ਼ਾਰੇ ਆਪਾਂ ਵੇਖ ਲਏ ਆ। ਰਿਕਾਰਡਿੰਗ ਤਾਂ ਨਹੀਂ ਸਾਰਾ ਕੀਤਾ, ਚਲੋ ਬਾਕੀ ਗੱਲਾਂ ਬਾਤਾਂ ਕਰ ਲਈਆਂ, ਬਹੁਤ ਵਧੀਆ ਮਾਹੌਲ ਬਣਿਆ। ਹੁਣ ਆਪਾਂ ਇਸ ਜਗ੍ਹਾ ਤੋਂ ਅੱਗੇ ਜਾਂਦੇ ਹਾਂ ਤੇ ਉਹ ਸਾਹਮਣੇ ਵੇਖੋ ਜਿਹੜੇ ਆਪਾਂ ਆਈਲੈਂਡ ਤੇ ਗਏ ਸੀਗੇ, ਉਹ ਸਾਹਮਣੇ ਮਹਾਤਮਾ ਗਾਂਧੀ, ਉਹ ਕਰੂਜ਼ ਦੇ ਪਿਛਲੇ ਬੰਨੇ ਲਗਭਗ ਉੱਤੋਂ ਘੁੰਮ ਕੇ ਆਈਏ ਤਾਂ 8 ਤੋਂ 10 ਕਿਲੋਮੀਟਰ ਹੈ, ਇੱਥੋਂ ਹੋ ਜਾਏਗਾ ਤਕਰੀਬਨ 3 ਕੁ ਕਿਲੋਮੀਟਰ ਕਰੀਬ। ਤੇ ਆਹ ਕਰੂਜ਼ ਜਾਂਦੇ ਨੇ, ਘੰਟੇ ਕੁ ਦਾ ਗੇੜਾ ਕਢਵਾ ਲਿਆਉਂਦੇ ਵਿੱਚ ਵਿੱਚ ਤੇ ਵੱਖਰੇ ਵੱਖਰੇ ਰੇਟ ਲੈ ਲੈਂਦੇ ਆ, ਕਿਸੇ ਦਾ 500, 700, 1000, ਵੱਖਰੇ ਵੱਖਰੇ ਰੇਟ ਹੁੰਦੇ ਆ। ਹੁਣ ਆਪਾਂ ਅੱਜ ਦੇ ਦਿਨ ਦੇ ਵਿੱਚ ਘੁੰਮ ਕੇ ਤੇ ਇਸ ਟਾਈਮ ਆਪਣੇ ਟਿਕਾਣੇ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਵਾਪਸ ਆ ਚੁੱਕੇ ਹਾਂ। ਬਹੁਤ ਵਧੀਆ ਰਿਹਾ ਦਿਨ, ਬਹੁਤ ਵਧੀਆ ਲੋਕ ਆਪਾਂ ਨੂੰ ਮਿਲੇ, ਗੱਲਾਂ ਬਾਤਾਂ ਕੀਤੀਆਂ ਤੇ ਬਹੁਤ ਵਧੀਆ ਦਿਲ ਲੱਗਾ ਰਿਹਾ। ਜੇ ਆਪਾਂ kochi ਨੂੰ ਘੁੰਮਣਾ ਚਾਹੀਏ ਤੇ ਤਕਰੀਬਨ ਆਪਾਂ ਨੂੰ 3-4 ਦਿਨ ਦਾ ਸਮਾਂ ਲੱਗ ਸਕਦਾ। ਇੱਥੇ ਦੂਰ ਦੂਰ ਥਾਵਾਂ ਨੇ, ਜਿਵੇਂ ਇੱਕ ਵਾਟਰਫਾਲ ਹੋ ਗਿਆ ਤੇ ਹੋਰ ਕਾਫੀ ਮਸ਼ਹੂਰ church ਹੈਗੀਆਂ, ਮੰਦਿਰ ਵੀ ਹੈਗੇ ਨੇ, ਪਰ ਆਪਣੇ ਕੋਲ ਸਮੇਂ ਦੀ ਥੋੜ੍ਹੀ ਜਿਹੀ ਪ੍ਰੋਬਲਮ ਹੈ। ਆਪਾਂ ਅੱਗੇ ਗਾਂਹ ਵਧਣਾ ਹੈਗਾ, ਤਿਰੂਵਨੰਤਪੁਰਮ ਜਿਹੜੀ ਇਹ ਰਾਜਧਾਨੀ ਹੈਗੀ ਆ kerla ਦੀ, ਉੱਧਰ ਨੂੰ ਚਾਲੇ ਪਾਉਣੇ ਹੈਗੇ ਆ। ਤੇ ਹੁਣ ਆਪਾਂ ਕੋਸ਼ਿਸ਼ ਇਹੀ ਕੀਤੀ ਹੈ ਵੀ ਚਲੋ ਜਿਹੜੀ ਮਸ਼ਹੂਰ ਮਸ਼ਹੂਰ ਥਾਵਾਂ ਉਹ ਆਪਾਂ ਵੇਖ ਆਈਏ, ਕਿਉਂਕਿ ਦਿਨ ਵੀ ਆਪਾਂ ਨੂੰ ਕਾਫੀ ਹੋ ਗਏ ਨਿਕਲਿਆਂ ਨੂੰ ਤੇ ਘਰੇ ਵੀ ਆਪਾਂ ਨੂੰ ਵਾਪਸ ਹੀ ਕਰਨੀ ਪੈਣੀ ਹੈ। ਸੋ ਮੇਰੇ ਵੀਰ ਜਿਹੜੇ ਆਪਾਂ ਨੂੰ ਪਿਆਰ ਕਰਦੇ, ਵੀਡੀਓ ਵੇਖਦੇ ਆ, ਉਹਨਾਂ ਦਾ ਦਿਲੋਂ ਧੰਨਵਾਦ। ਜਿਹੜੇ ਆਪਾਂ ਨੂੰ ਰਸਤੇ ਦੇ ਵਿੱਚ ਸਪੋਰਟ ਕਰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਜਿਹੜੇ ਆਪਣੇ ਨਾਲ ਜੁੜੇ ਆ, ਉਹਨਾਂ ਦਾ ਦਿਲੋਂ ਧੰਨਵਾਦ। ਸੋ ਹੁਣ ਅੱਜ ਦੀ ਵੀਡੀਓ ਆਪਾਂ ਇੱਥੇ ਐਂਡ ਕਰਦੇ ਹਾਂ। ਇੱਕ ਆਪਣਾ ਸਪੀਕਰ ਸੀਗਾ ਆਹ ਵਾਲਾ, ਇਹਦੇ ਨਾਲ ਚੱਲਦਾ ਤਾਂ ਹੈਗਾ ਸੀ, ਚੱਲਦੇ ਚੱਲਦੇ ਵਿੱਚੋਂ ਕੋਈ ਟੈਂਕੇ ਜਿਹੇ ਨਿਕਲ ਗਏ ਸੀ ਤੇ ਉਹ ਮੈਂ ਜਾ ਕੇ ਅੱਜ ਤੇ ਇੱਥੇ ਬਾਈ ਇੱਕ ਮੋਬਾਈਲਾਂ ਦੀ ਦੁਕਾਨ ਹੈਗੀ ਹੈ, ਉਹਨੂੰ ਮੈਂ ਕਿਹਾ ਵੀਰੇ ਮੈਨੂੰ ਕਾਵੀਆ ਚਾਹੀਦਾ, ਤੇ ਕਹਿੰਦਾ ਕਾਵੀਆ ਤਾਂ ਹੈਗਾ ਪਰ ਮੈਂ ਇਹਨੂੰ ਠੀਕ ਨਹੀਂ ਕਰ ਸਕਦਾ। ਮੈਂ ਕਿਹਾ ਮੈਨੂੰ ਪਤਾ, ਮੈਂ ਕਰ ਲੂੰਗਾ। ਉਹਨੇ ਆਪਾਂ ਨੂੰ ਕਾਵੀਆ ਦੇ ਦਿੱਤਾ ਤੇ ਆਪਾਂ ਉਹਨੂੰ ਠੀਕ ਕਰਕੇ ਤੇ ਹੁਣ ਇਹਨੂੰ ਲੈ ਕੇ ਆਏ ਹਾਂ। ਵਧੀਆ ਦਿਲ ਲੱਗਾ ਰਹਿੰਦਾ, ਸਫ਼ਰ ਨਿਕਲਦਾ ਜਾਂਦਾ ਜਦੋਂ ਕਿਤੇ ਬੋਰਿੰਗ ਜਿਹੀ ਹੁੰਦੀ ਹੈ। ਵੈਸੇ ਤਾਂ ਕਦੀ ਇੱਦਾਂ ਦੀ ਦਿੱਕਤ ਆਈ ਨਹੀਂ ਹੈਗੀ। ਤੇ ਫਿਰ ਇਹਨੂੰ ਆਪਾਂ ਲਾ ਕੇ ਗਾਣੇ ਸੁਣਦੇ ਸੁਣਦੇ ਗਾਂਹ ਵੱਧਦੇ ਜਾਈਦਾ। ਇਹ ਜਿਹੜਾ Kochi ਹੈ ਸਾਰਾ ਲਗਭਗ ਸਮੁੰਦਰ ਦੇ ਵਿੱਚ ਹੀ ਘਿਰਿਆ ਤੇ ਕੱਲ੍ਹ ਦਾ ਵੀ ਕੋਸ਼ਿਸ਼ ਹੋਏਗੀ ਆਪਾਂ ਸਮੁੰਦਰ ਦੇ ਕਿਨਾਰੇ ਕਿਨਾਰੇ ਚੱਲਾਂਗੇ। ਕੁਝ ਆਪਣੇ ਕੱਪੜੇ ਧੋਣ ਵਾਲੇ ਸੀ, ਉਹ ਧੋ ਲਏ ਆ। ਤੇ ਹੁਣ ਇਸ ਟਾਈਮ ਇੱਥੇ ਬਾਈ ਜੀ ਕੋਈ ਸੇਵਾ ਕਰਦੇ ਨੇ ਤੇ ਉਹਨੇ ਵੀਰ ਨੇ ਮੈਨੂੰ ਨਾ ਸਵੇਰੇ ਵੀ ਆਪਾਂ ਨੂੰ ਨਾਸ਼ਤਾ ਦੇ ਗਿਆ ਸੀਗਾ। ਹੁਣ ਫਿਰ ਉਹਦਾ ਫੋਨ ਆਇਆ ਤੇ ਕਹਿੰਦਾ ਬਾਈ ਬਾਹਰੋਂ ਨਾ ਖਾਇਆ ਜੇ, ਮੈਂ ਤੁਹਾਨੂੰ ਆਪਣੇ ਘਰੋਂ ਹੀ ਭੇਜ ਦਿੰਦਾ। ਹੁਣ ਆਊਗਾ ਥੋੜ੍ਹੇ ਟਾਈਮ ਤੱਕ ਤੇ ਆਪਣੇ ਵਾਸਤੇ ਰਾਤ ਦੀ ਰੋਟੀ ਲੈ ਕੇ ਆਊਗਾ। ਬੜੇ ਮਦਦਗਾਰ ਨੇ, ਬੜੇ ਚੰਗੇ ਲੋਕ ਨੇ ਤੇ ਦਿਲ ਲੱਗਦਾ। ਤੁਸੀਂ ਵੀ ਜੇ ਕਿਤੇ ਤੁਹਾਡਾ ਮਨ ਬਣਿਆ ਤੇ kerla ਦੇ ਵਿੱਚ ਘੁੰਮਣ ਵਾਸਤੇ ਆਇਆ ਜੇ, ਪਰ ਜਿਹੜੇ ਦਿਨ ਹੈ ਉਹ ਤੁਸੀਂ ਜ਼ਿਆਦਾ ਚੁਣ ਲਿਆ ਜੇ। ਦਿਨ ਮੰਨ ਲਓ ਨਵੰਬਰ, ਦਸੰਬਰ ਤੇ ਜਨਵਰੀ ਫਰਵਰੀ ਤੀਕਰ ਵੱਧ ਤੋਂ ਵੱਧ, ਕਿਉਂਕਿ ਉਸ ਤੋਂ ਬਾਅਦ ਵਿੱਚ ਬਾਰਿਸ਼ਾਂ ਵੀ ਬਹੁਤ ਹੁੰਦੀਆਂ ਨੇ ਤੇ ਗਰਮੀ ਵੀ ਅੱਤ ਦੀ ਪੈਂਦੀ ਹੈ। ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਅੰਤ ਕਰਦੇ ਹਾਂ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਨੂੰ ਵੇਖਣ ਲਈ ਤੇ ਬਾਕੀ ਵੀਡੀਓ ਨੂੰ ਲਾਈਕ ਕਰਿਆ ਜੇ, ਸੋਹਣੇ ਸੋਹਣੇ ਕਮੈਂਟ ਕਰਿਆ ਜੇ, ਆਪਣੇ ਮਿੱਤਰ ਬੇਲੀਆਂ ਭੈਣਾਂ ਭਰਾਵਾਂ ਨਾਲ ਸਾਂਝੀ ਕਰਿਆ ਕਰੋ। ਹਰ ਇੱਕ ਵੀਡੀਓ ਕ੍ਰੀਏਟਰ ਨੂੰ ਇਹ ਹੁੰਦਾ ਵੀ ਉਹਦੀ ਵੀਡੀਓ ਨੂੰ ਵੱਧ ਤੋਂ ਵੱਧ ਵੇਖਿਆ ਜਾਵੇ ਤਾਂ ਜੋ ਉਹਨੂੰ ਵੀਡੀਓ ਬਣਾਉਣ ਦਾ ਹੋਰ ਜ਼ਿਆਦਾ ਇੰਟਰਸਟ ਹੁੰਦਾ। ਜੇਕਰ ਵੀਡੀਓ ਵਾਇਰਲ ਨਹੀਂ ਹੁੰਦੀ, ਵੀਡੀਓ ਨਹੀਂ ਦੇਖੀ ਜਾਂਦੀ, ਤਾਂ ਬੰਦਾ ਕਿੰਨਾ ਕੁ ਟਾਈਮ ਵੀਡੀਓ ਬਣਾਏਗਾ, ਡੀਮੋਟੀ ਹੋ ਕੇ ਇੱਕ ਦਿਨ ਆਪਦਾ ਇਹ ਕੰਮ ਛੱਡੇਗਾ। ਆਪਾਂ ਸ਼ੌਂਕ ਨਾਲ ਆਪਾਂ ਕੰਮ ਕਰਦੇ ਪਏ ਹਾਂ, ਜੇ ਤੁਸੀਂ ਨਾਲ ਸਪੋਰਟ ਕਰਦੇ ਰਹੋਗੇ ਤਾਂ ਆਪਾਂ ਹੋਰ ਵਧੀਆ ਤੋਂ ਵਧੀਆ ਟੂਰ ਘੁੰਮਣ ਦੀ ਕੋਸ਼ਿਸ਼ ਕਰਾਂਗੇ। ਸੋ ਧੰਨਵਾਦ, ਅੱਜ ਦੀ ਵੀਡੀਓ ਦਾ ਇੱਥੇ ਕਰਦੇ ਅੰਤ। ਸਤਿ ਸ਼੍ਰੀ ਅਕਾਲ, good bye, love you all.